ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਵਾਰੀ ਫੇਰ KhalsaAid ਅੱਜ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਪਹੁੰਚੀ ਹੈ, ਜਿਸ ਵਿੱਚ ਰਾਤ ਰਾਵੀ ਨੇ ਕਾਫੀ ਵੱਡੀ ਮਾਰ ਜਿਹੜੀ ਹੈ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਕੀਤੀ ਸੀਗੀ, ਜਿਸ ਦੇ ਨਾਲ ਤੁਸੀਂ ਦੇਖ ਰਹੇ ਹੋ ਪਿੱਛੇ ਤਸਵੀਰਾਂ ਇੱਕ ਨਵੋਦਿਆ ਸਕੂਲ ਦੀਆਂ, ਜਿਸ ਵਿੱਚ 400 ਬੱਚਾ ਤੇ 150 ਦੇ ਕਰੀਬ ਸਟਾਫ ਜਿਹੜਾ ਅੰਦਰ ਫਸ ਚੁੱਕਿਆ ਵਾ। ਉਹਦੀ ਥੱਲੇ ਵਾਲੀ ਬਿਲਡਿੰਗ ਜਿਹੜੀ ਆ ਉਹ ਪੂਰੀ ਦੀ ਪੂਰੀ ਥੱਲੇ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਬੱਚੇ ਤੁਸੀਂ ਦੇਖੋ ਛੱਤਾਂ ਦੇ ਉੱਪਰ ਚੜ੍ਹੇ ਹੋਏ ਨੇ। ਸੋ ਅੱਜ ਇਹਨਾਂ ਨੂੰ ਰੈਸਕਿਊ ਕਰਨ ਵਾਸਤੇ KhalsaAid ਦੀ ਟੀਮ ਜਿਹੜੀ ਆ ਉਹ ਪਹਿਲ ਦੇ ਆਧਾਰ ਤੇ ਇੱਥੇ ਪਹੁੰਚ ਚੁੱਕੀ ਹੈ। ਬੱਚਿਆਂ ਨੂੰ, ਸਟਾਫ ਨੂੰ ਇੱਥੋਂ ਰੈਸਕਿਊ ਕਰਕੇ ਸੇਫ ਜਗ੍ਹਾ ਦੇ ਵਿੱਚ ਪਹੁੰਚਾਇਆ ਜਾਏਗਾ। ਉਹਨਾਂ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਉਹਨਾਂ ਦੇ ਪਰਿਵਾਰਾਂ ਤੱਕ ਜਿਹੜਾ ਵਾ ਉਹ ਛੱਡਿਆ ਜਾਊਗਾ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਵੀ ਵੀਰ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਦੱਸਦੇ ਨੇ ਤੇ ਅਸੀਂ ਸਮੇਂ ਸਿਰ ਉੱਥੇ ਪਹੁੰਚ ਕੇ ਜਿਹੜੀ ਆ ਕਾਰਵਾਈ ਜਿਹੜੀ ਰੈਸਕਿਊ ਦੀ ਉਹ ਸਟਾਰਟ ਕਰ ਦਿੰਦੇ ਆ, ਕਿਉਂਕਿ ਪੰਜਾਬ ਵੱਡੀ ਮਾਰ ਹੇਠ ਆ ਚੁੱਕਿਆ ਹੈ। ਅਸੀਂ ਲਗਾਤਾਰ ਤੁਹਾਡੇ ਨਾਲ ਜਿਹੜੀਆਂ ਇੱਥੋਂ ਦਾ ਲਾਈਵ ਜਿਹੜਾ ਵਾ ਉਹ ਅਸੀਂ ਸ਼ੇਅਰ ਵੀ ਕਰ ਰਹੇ ਹਾਂ ਔਰ ਬਹੁਤ ਵੱਡਾ ਨੁਕਸਾਨ ਜਿਹੜਾ ਪੰਜਾਬ ਦਾ ਵੱਡੇ ਪੱਧਰ ਤੇ ਦਿਨੋਂ ਦਿਨ ਵੱਧ ਰਿਹਾ। ਸੋ ਆਪ ਸਭ ਸੰਗਤਾਂ ਇਸੇ ਤਰ੍ਹਾਂ ਸਾਨੂੰ ਸਹਿਯੋਗ ਕਰਦੀਆਂ ਰਿਹਾ ਕਰੋ ਔਰ ਸਾਨੂੰ ਸਮੇਂ ਸਿਰ ਇਤਲਾਹ ਜ਼ਰੂਰ ਕਰ ਦਿਆ ਕਰੋ ਤਾਂ ਕਿ ਅਸੀਂ ਸਮੇਂ ਸਿਰ ਉੱਥੇ ਪਹੁੰਚ ਕਰਕੇ ਉੱਥੋਂ ਦੇ ਲੋਕਾਂ ਨੂੰ, ਬੱਚਿਆਂ ਨੂੰ ਜਿਵੇਂ ਅੱਜ ਰੈਸਕਿਊ ਕੀਤਾ ਜਾਣਾ, ਸੋ ਉਹਨਾਂ ਦੇ ਮਾਪਿਆਂ ਤੱਕ ਉਹਨਾਂ ਨੂੰ ਪਹੁੰਚਾਇਆ। ਬਹੁਤ ਵੱਡੀ ਇੱਕ ਮਾਪਿਆਂ ਦੇ ਵਿੱਚ ਅੱਜ ਪਰੇਸ਼ਾਨੀ ਜਿਹੜੀ ਸੀਗੀ ਉਹ ਬਣੀ ਹੋਈ ਸੀਗੀ, ਕਿਉਂ ਰਾਤ ਤੋਂ ਹੀ ਬੱਚੇ ਜਿਹੜੇ ਸੀਗੇ ਸਕੂਲ ਦੇ ਵਿੱਚ ਫਸੇ ਹੋਏ ਸੀ। ਅਸੀਂ ਕੱਲ੍ਹ ਫਿਰੋਜ਼ਪੁਰ ਸੀਗੇ, ਫਿਰੋਜ਼ਪੁਰ ਤੋਂ ਆਪਣੀ ਇੱਕ ਟੀਮ ਜਿਹੜੀ ਉਹ ਇੱਥੇ ਸ਼ਿਫਟ ਕੀਤੀ ਔਰ ਸ਼ਿਫਟ ਕਰਨ ਦੇ ਨਾਲ ਹੀ ਅਸੀਂ ਫਿਰ ਇੱਥੇ ਜਿਹੜਾ ਰੈਸਕਿਊ ਆਪਰੇਸ਼ਨ ਜਿਹੜਾ ਉਹ ਆਪਣਾ ਸਟਾਰਟ ਕਰ ਦਿੱਤਾ, ਕਿਉਂਕਿ ਅਸੀਂ ਲਗਾਤਾਰ ਸੁਲਤਾਨਪੁਰ ਲੋਧੀ, ਫਿਰੋਜ਼ਪੁਰ, ਫਾਜ਼ਿਲਕਾ ਤੇ ਅੱਜ ਗੁਰਦਾਸਪੁਰ, ਸਾਡੀਆਂ ਚਾਰ ਟੀਮਾਂ ਨਿਰੰਤਰ ਪੂਰੇ ਪੰਜਾਬ ਨੂੰ ਜਿੱਥੇ ਕਿਤੇ ਵੀ ਹੜ੍ਹ ਆ ਰਹੇ ਨੇ ਉੱਥੇ ਉੱਥੇ ਕਵਰ ਕਰ ਰਹੇ ਹਾਂ। ਇੱਕ ਟੀਮ ਅਸੀਂ ਅੱਜ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਹੀ ਡੇਰਾ ਬਾਬਾ ਨਾਨਕ ਵੀ ਭੇਜ ਰਹੇ ਹਾਂ, ਜੋ ਕਿ ਉੱਥੋਂ ਦੇ ਲੋਕਾਂ ਨੂੰ ਵੀ ਜਿਹੜਾ ਰੈਸਕਿਊ ਜਿਹੜਾ ਕੀਤਾ ਜਾਵੇ। ਸੋ ਸਾਨੂੰ ਤੁਸੀਂ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਜੋ ਸਾਨੂੰ ਸਮੇਂ ਸਿਰ ਇਤਲਾਹ ਕਰ ਦਿੰਦੇ ਔਰ ਅਸੀਂ ਤੁਹਾਡੇ ਯੋਗਦਾਨ ਦੇ ਨਾਲ ਉੱਥੇ ਪਹੁੰਚ ਕਰਕੇ ਉੱਥੋਂ ਦੇ ਲੋਕਾਂ ਨੂੰ ਜਿਹੜਾ ਵਾ ਰੈਸਕਿਊ ਕਰਨਾ ਜਿਹੜਾ ਸਟਾਰਟ ਕਰ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਸ ਤਰ੍ਹਾਂ ਇਹ ਨਵੋਦਿਆ ਸਕੂਲ ਘਿਰਿਆ ਹੋਇਆ ਪਾਣੀ ਦੀ ਲਪੇਟ 'ਚ।
ਅੰਦਰ ਲੈ ਕੇ ਜਾਊਂਗਾ ਮੈਂ, ਟੈਨਸ਼ਨ ਨਾ ਲੈ।
ਦੇਖ ਸਕਦੇ ਹੋ ਜੀ। ਇਸ ਵਿੱਚ
ਬਾਬੇ ਤੱਕਦੇ ਹੀ ਹੋ।
400 ਦੇ ਕਰੀਬ ਬੱਚੇ ਫਸੇ ਹੋਏ ਆ ਜੀ। 150 ਦੇ ਕਰੀਬ ਵਿੱਚ ਟੀਚਰ ਦੱਸੇ ਜਾ ਰਹੇ ਆ ਅਤੇ KhalsaAid ਦੀ ਟੀਮ ਇੱਥੇ ਇਹਨਾਂ ਨੂੰ ਰੈਸਕਿਊ ਕਰਨ ਪਹੁੰਚੀ ਹੈ ਜੀ।
ਕਾਲਾ ਪੁੱਤ ਮੇਰਿਆ, ਕੀ ਤਰ੍ਹਾਂ ਕਰੀ ਅੱਜ।
ਇਹ ਜੋ ਸੇਵਾਵਾਂ ਨੇ ਸਭ ਸੰਗਤ ਦੇ ਸਹਿਯੋਗ ਨਾਲ ਚੱਲ ਰਹੀਆਂ ਜੀ। ਵੱਧ ਚੜ੍ਹ ਕੇ ਸਾਥ ਦਿਓ ਤੇ ਅਰਦਾਸ ਕਰੋ ਗੁਰੂ ਮਹਾਰਾਜ ਅੱਗੇ, ਇਸ ਮੁਸ਼ਕਲ ਦੀ ਘੜੀ ਚੋਂ ਛੇਤੀ ਲੋਕਾਂ ਨੂੰ ਕੱਢੇ ਪ੍ਰਮਾਤਮਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ।
ਇਸ ਵਿੱਚ ਲੋਕਾਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਜੀ, ਫਸਲਾਂ ਦਾ, ਮਾਲ ਡੰਗਰ ਦਾ, ਘਰਾਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਇਹ ਸਿਰਫ ਪਾਣੀ ਨਹੀਂ, ਇਸ ਪਾਣੀ ਨੇ ਬਹੁਤ ਹੀ ਜ਼ਿਆਦਾ ਲੋਕਾਂ ਦੀਆਂ ਆਸਾਂ ਤੇ ਪਾਣੀ ਫੇਰਤਾ ਜੀ। ਬਹੁਤ ਮੁਸ਼ਕਲ ਸਮੇਂ ਵਿੱਚੋਂ ਲੰਘ ਰਿਹਾ ਜੀ ਪੰਜਾਬ।
ਉਧਰ ਨਹੀਂ ਆਉਣਾ, ਆਪਾਂ ਨੇੜੇ ਪੈਣਾ।
ਨਹੀਂ ਜੀ, ਇਹਨਾਂ ਮੈਨੂੰ ਘੁੰਮ ਤੋੜ ਪੈਣਾ ਸਰ, ਉਹਦੇ ਸੜਕ ਆਈ ਹੈ। ਉਹ ਦੋਏ ਮਾਂ ਬਾਪ ਨੇ ਨਾ ਜਿਹੜੇ ਉਹ ਕੰਮ।
ਬੱਚਿਆਂ ਦੇ ਮਾਤਾ ਪਿਤਾ ਬੱਚਿਆਂ ਨੂੰ ਬਾਹਰ ਉਡੀਕ ਰਹੇ ਨੇ ਕਿ ਕਦੋਂ ਸਾਡੇ ਬੱਚੇ ਸਾਡੇ ਕੋਲੇ ਸੇਫਲੀ ਪਹੁੰਚਣਗੇ ਤੇ ਖਾਲਸਾ ਏਡ ਦੀ ਟੀਮ ਵੱਲੋਂ ਰੈਸਕਿਊ ਜਾਰੀ ਹੈ ਜੀ।
ਕੁਛ ਹੈ ਕੋਈ ਇੱਥੇ?
ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, ਇਹ ਗਰਲਸ ਹੋਸਟਲ ਹੈ ਨਵੋਦਿਆ ਦਾ। ਦੇਖ ਰਹੇ ਹੋ ਤੁਸੀਂ।
ਆਹ ਕੋ ਬਣਾਇਆ ਇਹਨਾਂ, ਵੇਖੀ ਧਿਆਨ ਨਾਲ ਕੇ।
ਆਹ ਦੇਖੀ, ਬੈਂਚ ਪਿਆ ਮੈਨੂੰ ਲੱਗਦਾ ਜੀ।
ਜਸਨੂਰ, ਜਸਨੂਰ ਕੌਰ 7A, Jasnoor Kaur 7A।
ਬਿਮਾਰ ਆ ਕੁੜੀ, ਉਹ ਬਿਮਾਰ ਆ, ਕਾਫੀ ਬਿਮਾਰ ਆ। ਆਈ ਜਾਓ, ਆਈ ਜਾਓ, ਜਿੰਨੇ ਜਾਣਾ ਆਈ ਜਾਓ।
9A, 9A, 9A। Jasnoor 9B, Jasnoor 9B, Jasnoor 9B, Jasnoor 9B।
ਜੋ ਬਿਮਾਰ ਹੈ ਜੀ ਬੱਚੇ।
ਹਾਂ ਜੀ ਹਾਂ।
ਦੇਖੋ ਜੀ ਕਿਸ ਤਰ੍ਹਾਂ ਸਕੂਲ ਪਾਣੀ ਵਿੱਚ ਡੁੱਬਿਆ ਹੋਇਆ ਜੀ। ਦੇਖੋ ਟੀਮ ਵੱਲੋਂ ਜੋ ਵੀ ਸੇਵਾ ਉਹ ਕੀਤੀ ਜਾ ਰਹੀ ਹੈ ਬੱਚਿਆਂ ਦੀ।
ਕੋਈ ਹੈ ਇੱਥੋਂ ਨਿਕਲਣ ਵਾਲਾ? ਜਾਣਾ ਕਿਸੇ ਨੇ? ਜਾਣ ਵਾਲਾ ਹੈ ਕੋਈ? ਜਾਣ ਵਾਲਾ ਇੱਥੋਂ? ਪੁੱਛੋ, ਜਾਣ ਵਾਲਾ ਹੈਗਾ ਕੋਈ? ਆ ਜਾਓ, ਇੱਧਰ ਆਓ, ਇੱਧਰ ਆਓ, ਗੇਟ ਅੱਗੇ ਆਓ। ਬਸ ਕਰੋ, ਬਸ ਕਰੋ, ਉਧਰ ਵੀ ਦੇ ਦਈਏ। ਜਾਓ।
ਜਿਹਨੂੰ ਡਰ ਲੱਗਾ ਅੰਦਰ ਬੈਠ ਜਾਓ ਥੋੜਾ ਜਿਹਾ ਬੇਟਾ, ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਆਪ ਜੀ ਨੂੰ ਪਤਾ, ਪੰਜਾਬ ਇੱਕ ਵਾਰੀ ਫੇਰ ਹੜ੍ਹਾਂ ਦੀ ਮਾਰ ਹੇਠ ਆ ਗਿਆ। ਸੋ ਅੱਜ ਅਸੀਂ ਆਪਣੀ ਇੱਕ ਟੀਮ ਲੈ ਕੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਪਹੁੰਚੇ ਸੀ। ਗੁਰਦਾਸਪੁਰ ਜ਼ਿਲ੍ਹੇ ਵਿੱਚ ਰਾਤ ਨੂੰ ਰਾਵੀ ਦੇ ਵਿੱਚ ਕਾਫੀ ਪਾਣੀ ਆ ਗਿਆ, ਜਿਸ ਦੇ ਆਉਣ ਦੇ ਕਰਕੇ ਸੌਆਂ ਹੀ ਪਿੰਡ ਜਿਹੜੇ ਨੇ ਉਹ ਪਾਣੀ ਦੀ ਮਾਰ ਹੇਠ ਫਿਰ ਤੋਂ ਦੁਬਾਰਾ ਤੋਂ ਆ ਚੁੱਕੇ ਨੇ। ਸੋ ਜੋ ਤੁਸੀਂ ਅੱਜ ਇਹ ਜਗ੍ਹਾ ਦੇਖ ਰਹੇ, ਪਿੰਡ ਦਾ ਨਾਂ ਦਮੂੜੀ, ਇੱਥੇ ਇੱਕ ਜਵਾਹਰ ਨਵੋਦਿਆ ਸਕੂਲ ਚੱਲਦਾ, ਜਿਸ ਦੇ ਵਿੱਚ 400 ਦੇ ਕਰੀਬ ਬੱਚਾ, 150 ਦੇ ਕਰੀਬ ਇੱਥੋਂ ਦਾ ਸਟਾਫ, 550 ਦੇ ਕਰੀਬ ਜਿਹੜੇ ਇੱਥੇ ਬੱਚੇ ਔਰ ਸਟਾਫ ਜਿਹੜਾ ਇੱਥੋਂ ਦਾ ਉਹ ਫਸਿਆ ਹੋਇਆ। ਸੋ ਖਾਲਸਾ ਏਡ ਦੀ ਟੀਮ ਤੱਕ ਇਹਨਾਂ ਨੇ ਪਹੁੰਚ ਕੀਤੀ ਸੀ ਕਿ ਇਹਨਾਂ ਦਾ ਫੋਨ ਸਵੇਰੇ ਆਇਆ ਸੀ, ਸੋ ਉਸੇ ਟਾਈਮ ਹੀ ਅਸੀਂ ਆਪਣੀਆਂ ਬੋਟਾਂ ਲੈ ਕੇ ਇੱਥੇ ਪਹੁੰਚ ਗਏ ਸੀ। ਰੈਸਕਿਊ ਆਪਰੇਸ਼ਨ ਜਿਹੜਾ ਉਹ ਇੱਥੋਂ ਸਟਾਰਟ ਕਰ ਦਿੱਤਾ ਹੋਇਆ। ਤੁਸੀਂ ਸਾਹਮਣੇ ਦੇਖ ਰਹੇ ਹੋ, ਉੱਪਰ ਛੱਤਾਂ ਦੇ ਉੱਪਰ ਬੱਚੇ ਚੜੇ ਹੋਏ। ਬੱਚੇ, ਕਦੋਂ ਦਾ ਪਾਣੀ ਆਇਆ ਹੋਇਆ ਇੱਥੇ? 9 ਵਜੇ ਦਾ। ਤੇ ਕਿਵੇਂ ਅਨਸੇਫ ਮਹਿਸੂਸ ਕਰ ਰਹੇ ਜੀ ਆਪਣੇ ਆਪ ਨੂੰ? ਕੀ ਕਰਦਾ, ਇੱਥੋਂ ਚਲੇ ਜਾਈਏ ਘਰ? ਕੋਈ ਗੱਲ ਨਹੀਂ, ਘਬਰਾਉਣਾ ਤੁਸੀਂ, ਖਾਲਸਾ ਏਡ ਆ ਗਈ ਆ, ਤੁਹਾਨੂੰ ਸਾਰਿਆਂ ਨੂੰ ਇੱਥੋਂ ਲੈ ਕੇ ਜਾਵਾਂਗੇ ਅਸੀਂ। ਸ਼ਾਮ ਤੱਕ ਇੱਥੇ ਹੀ ਆ ਤੁਹਾਡੇ ਕੋਲ, ਜਦ ਤੱਕ ਤੁਹਾਨੂੰ ਇੱਥੋਂ ਲੈ ਕੇ ਨਹੀਂ ਚਲੇ ਜਾਂਦੇ। ਵਾਰੀ-ਵਾਰੀ ਬੱਚਿਆਂ ਨੂੰ 10-10 15-15 ਕਰਕੇ ਅਸੀਂ ਲੈ ਕੇ ਜਾਈ ਜਾਵਾਂਗੇ, ਠੀਕ ਹੈ? ਘਬਰਾਉਣਾ ਨਹੀਂ, ਰੋਟੀ ਪਾਣੀ ਖਾਓ ਤੁਸੀਂ, ਅਸੀਂ ਤੁਹਾਨੂੰ ਲਈ ਜਾਵਾਂਗੇ ਵਾਰੀ-ਵਾਰੀ। ਸੋ ਤੁਸੀਂ ਦੇਖ ਹੀ ਰਹੇ ਹੋ, ਇਹ ਬਹੁਤ ਬੁਰਾ ਹਾਲ ਜਿਹੜਾ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਵੀ ਆ ਹੋ ਚੁੱਕਿਆ ਹੈ। ਪਾਣੀ ਜਿਹੜਾ ਵਾ ਉਹ ਕਰੀਬ ਇੱਥੇ ਵੀ 6 ਤੋਂ 7 ਫੁੱਟ ਜਿਹੜਾ ਹੋ ਚੁੱਕਿਆ। ਹਜ਼ਾਰਾਂ ਹੀ ਏਕੜ ਜ਼ਮੀਨ ਜਿਹੜੀ ਸੀ, ਫਸਲਾਂ ਜਿਹੜੀਆਂ ਸੀਗੀਆਂ ਝੋਨੇ ਦੀਆਂ, ਉਹ ਖਰਾਬ ਹੋ ਚੁੱਕੀਆਂ ਨੇ। ਸੋ ਬਹੁਤ ਹੀ ਦਰਦਨਾਕ ਇੱਕ ਵਾਰੀ ਫਿਰ ਤੋਂ ਜਿਹੜਾ ਭਿਆਨਕ ਸਮਾਂ ਜਿਹੜਾ ਪੰਜਾਬ ਦੇ ਉੱਪਰ ਆ ਚੁੱਕਿਆ, ਪਰ ਇੱਥੋਂ ਦੇ ਲੋਕ ਜਿਹੜੇ ਨੇ ਉਹ ਇਕਜੁੱਟਤਾ ਦਾ ਸਬੂਤ ਜਿਹੜਾ ਉਹ ਦਿਖਾ ਰਹੇ ਨੇ। ਇੱਥੇ ਲਾਗੇ ਦੇ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਇੱਥੇ ਸਕੂਲ ਦੇ ਵਿੱਚ ਪਹੁੰਚੇ ਹੋਏ ਨੇ, ਉਹ ਵੀ ਸਾਡੀ ਮਦਦ ਕਰ ਰਹੇ ਨੇ। ਸੋ ਰੈਸਕਿਊ ਕਰਨ ਦੇ ਵਿੱਚ ਔਰ ਇੱਥੇ ਜਿਹੜੇ ਬੱਚੇ ਫਸੇ ਨੇ ਉਹਨਾਂ ਨੂੰ ਰਾਸ਼ਨ ਪਾਣੀ, ਪਾਣੀ ਮਿਨਰਲ ਵਾਟਰ ਵਗੈਰਾ ਦੇਣ ਦੀ ਉਹ ਵੀ ਨਾਲ ਸੇਵਾ ਕਰ ਰਹੇ ਨੇ। ਸੋ ਖਾਲਸਾ ਏਡ ਵੱਲੋਂ ਵੀ ਨਿਰੰਤਰ ਇਹ ਸੇਵਾਵਾਂ ਇਸੇ ਤਰ੍ਹਾਂ ਜਾਰੀ ਨੇ, ਜਦ ਤੱਕ ਇੱਥੋਂ ਸਾਰੇ ਬੱਚਿਆਂ ਨੂੰ ਰੈਸਕਿਊ ਕਰਕੇ ਸੇਫ ਜਗ੍ਹਾ ਨਹੀਂ ਪਹੁੰਚਾਇਆ ਜਾਂਦਾ। ਸੋ ਇਸੇ ਤਰ੍ਹਾਂ ਅਸੀਂ ਤੁਹਾਡੇ ਨਾਲ ਲਾਈਵ ਅਪਡੇਟਸ ਜਿਹੜੀਆਂ ਨੇ ਇੱਥੋਂ ਦੀਆਂ ਗੁਰਦਾਸਪੁਰ ਜ਼ਿਲ੍ਹੇ ਦੀਆਂ ਸਾਂਝੀਆਂ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਗਿਆ ਅਮਨ ਸਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਟੀਮ ਇੱਥੇ ਪਹੁੰਚ ਚੁੱਕੀ ਆ ਅਤੇ ਬੱਚਿਆਂ ਨੂੰ, ਟੀਚਰਸ ਨੂੰ ਰੈਸਕਿਊ ਕੀਤਾ ਜਾ ਰਿਹਾ।
ਗਰਾਊਂਡ ਆ ਸਾਰੀ, ਰੋਡ ਜਾਈਏ, ਗਰਾਊਂਡ ਵੀ ਹੈ ਸਾਰੀ,
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਕੂਲ ਪਾਣੀ ਵਿੱਚ ਡੁੱਬਿਆ ਹੋਇਆ ਜੀ।
ਹਾਈਟ ਹੈ, ਹਾਈਟ ਨਹੀਂ ਹੈ, ਇਹ ਰੋਡ ਦੇ ਬਰਾਬਰ ਹੀ ਹੈ। ਗਲਾਸ ਕਿੰਨਾ ਕਾ?
KhalsaAid ਦੀ ਟੀਮ ਵੱਲੋਂ ਸੇਵਾਵਾਂ ਨਿਰੰਤਰ ਜਾਰੀ ਨੇ। ਇਹ ਬੱਚਿਆਂ ਦੇ ਦੱਸਣ ਮੁਤਾਬਿਕ ਰਾਤ 2 ਵਜੇ ਪਾਣੀ ਆਇਆ ਸੀਗਾ ਜੀ, ਇੱਥੇ ਬੱਚੇ ਫਸੇ ਹੋਏ ਸੀ ਤੇ ਹੁਣ ਇੱਥੋਂ ਬੱਚਿਆਂ ਨੂੰ ਸੇਫਲੀ ਕੱਢ ਕੇ ਬਾਹਰ ਲੈ ਜਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ।
ਆਏ ਘਰ ਦੇ ਲੈਣ।
ਦੇਖ ਸਕਦੇ ਹੋ ਛੋਟੇ ਛੋਟੇ ਬੱਚੇ। ਕੱਲ ਡਰ ਲੱਗ ਰਿਹਾ ਸੀ? ਨਹੀਂ ਲੱਗ ਰਿਹਾ ਸੀ। ਹੁਣ ਲੱਗ ਰਿਹਾ ਹੈ?
ਅਮਨ।
ਹੁਣ ਕਿਉਂ ਲੱਗ ਰਿਹਾ?
ਗੇਟ ਅਮਨ, ਗੇਟ ਲਾਗੋਂ ਥੋੜਾ ਜਿਹਾ ਉੱਤਰ ਕੇ ਲੰਘਾ ਦੀ। ਘੱਟ ਨਾ ਹੋਣੀ।